ਬਾਬਾ ਫਰੀਦੁੱਦੀਨ ਮਸੂਦ ਗੰਜਸ਼ੱਕਰ ਨੂੰ ਪੰਜਾਬ ਦਾ ਪਹਿਲਾ ਕਵੀ ਅਤੇ ਸਭ ਤੋਂ ਪ੍ਰਾਚੀਨ ਸੂਫੀ ਸੰਤ ਮੰਨਿਆ ਜਾਂਦਾ ਹੈ। ਉਹਨਾਂ ਦਾ ਜਨਮ ਗਿਆਰਾਂ ਸੌ ਇਕਹੱਤਰ ਈਸਵੀ ਦੇ ਆਸ-ਪਾਸ ਮੁਲਤਾਨ ਦੇ ਕੋਟਵਾਲ ਪਿੰਡ ਵਿੱਚ ਹੋਇਆ। ਬਚਪਨ ਵਿੱਚ ਉਹਨਾਂ ਦਾ ਨਾਮ ਮਸੂਦ ਰੱਖਿਆ ਗਿਆ, ਪਰ ਅੱਗੇ ਜਾ ਕੇ ਉਹ ਫਰੀਦੁੱਦੀਨ ਗੰਜਸ਼ੱਕਰ ਦੇ ਨਾਮ ਨਾਲ ਪ੍ਰਸਿੱਧ ਹੋਏ। ਗੰਜਸ਼ੱਕਰ ਦਾ ਮਤਲਬ ਹੈ ਸ਼ੱਕਰ ਦਾ ਖਜ਼ਾਨਾ ਅਤੇ ਇਹ ਖਿਤਾਬ ਉਹਨਾਂ ਨੂੰ ਬਚਪਨ ਤੋਂ ਹੀ ਇੱਕ ਅਲੌਕਿਕ ਪ੍ਰਸੰਗ ਕਾਰਨ ਮਿਲਿਆ। ਉਹਨਾਂ ਦੇ ਪਿਤਾ ਸ਼ੇਖ ਜਮਾਲੁਦੀਨ ਸੁਲੇਮਾਨ ਇੱਕ ਧਰਮ ਪ੍ਰੇਮੀ ਅਤੇ ਸੂਫੀ ਸਨ। ਉਹ ਧਾਰਮਿਕ ਪੁਸਤਕਾਂ ਦੇ ਅਧਿਐਨ ਵਿੱਚ ਰੁਚੀ ਰੱਖਦੇ ਸਨ ਅਤੇ ਲੋਕਾਂ ਨੂੰ ਰੱਬੀ ਰਾਹ ਤੇ ਤੁਰਨ ਦੀ ਪ੍ਰੇਰਣਾ ਦਿੰਦੇ ਸਨ। ਉਹਨਾਂ ਦੀ ਮਾਤਾ ਦਾ ਨਾਮ ਬੀਬੀ ਕਰਾਮੁਨੀਸਾ ਸੀ, ਜੋ ਬਹੁਤ ਹੀ ਕੋਮਲ ਸੁਭਾਅ ਅਤੇ ਧਾਰਮਿਕ ਬਿਰਤੀ ਦੇ ਸਨ। ਉਹਨਾਂ ਦੀ ਨਿਮਰਤਾ ਇੰਨੀ ਸੀ ਕਿ ਪਿੰਡ ਦੇ ਲੋਕ ਉਹਨਾਂ ਨੂੰ ਮਾਂ ਮਰੀਅਮ ਕਹਿ ਕੇ ਬੁਲਾਉਂਦੇ ਸਨ। ਬਚਪਨ ਤੋਂ ਹੀ ਫਰੀਦ ਜੀ ਦੇ ਜੀਵਨ ਵਿੱਚ ਧਾਰਮਿਕ ਬੀਜ ਬੀਜੇ ਗਏ। ਉਹ ਸ਼ਰਾਰਤੀ ਸਨ, ਪਰ ਮਿਠਾਈ ਦੇ ਬੜੇ ਸ਼ੌਕੀਨ ਸਨ। ਮਾਂ ਨੇ ਇਸ ਸ਼ੌਕ ਨੂੰ ਹੀ ਇਬਾਦਤ ਵੱਲ ਮੋੜ ਦਿੱਤਾ। ਉਹਨਾਂ ਨੇ ਕਿਹਾ, ਪੁੱਤ, ਜੇ ਤੂੰ ਨਮਾਜ਼ ਪੜ੍ਹੇਂਗਾ ਤਾਂ ਹਰ ਵਾਰ ਤੇਰੇ ਸਿਰਹਾਣੇ ਹੇਠ ਤੈਨੂੰ ਸ਼ੱਕਰ ਮਿਲੇਗੀ। ਇਹ ਸ਼ੱਕਰ ਖੁਦਾ ਆਪ ਦੇਵੇਗਾ। ਬੱਚੇ ਫਰੀਦ ਨੇ ਮਾਂ ਦੀ ਗੱਲ ਮੰਨੀ ਅਤੇ ਨਮਾਜ਼ ਪੜ੍ਹਨ ਲੱਗੇ। ਹਰ ਵਾਰ ਉਹਨਾਂ ਨੂੰ ਸਿਰਹਾਣੇ ਹੇਠੋਂ ਸ਼ੱਕਰ ਮਿਲਦੀ ਸੀ, ਪਰ ਇੱਕ ਦਿਨ ਜਦੋਂ ਮਾਂ ਸ਼ੱਕਰ ਰੱਖਣੀ ਭੁੱਲ ਗਈ ਤਾਂ ਵੀ ਫਰੀਦ ਜੀ ਨੂੰ ਆਪਣੇ ਸਿਰਹਾਣੇ ਹੇਠ ਸ਼ੱਕਰ ਮਿਲੀ। ਇਹ ਚਮਤਕਾਰ ਵੇਖ ਕੇ ਮਾਂ ਭਾਵੁਕ ਹੋ ਗਈ ਅਤੇ ਕਿਹਾ, ਮੇਰੇ ਲਾਲ, ਤੂੰ ਤਾਂ ਖੁਦ ਗੰਜ ਸ਼ੱਕਰ ਹੈ, ਖੁਦਾ ਤੈਨੂੰ ਆਪ ਸ਼ੱਕਰ ਖਵਾ ਰਿਹਾ ਹੈ। ਇਸ ਤਰ੍ਹਾਂ ਉਹਨਾਂ ਦਾ ਨਾਮ ਗੰਜ ਸ਼ੱਕਰ ਪਿਆ। ਬਚਪਨ ਤੋਂ ਹੀ ਮਿਲੇ ਧਾਰਮਿਕ ਵਾਤਾਵਰਣ ਅਤੇ ਸਿਮਰਨ ਦੀ ਆਦਤ ਨੇ ਫਰੀਦ ਜੀ ਨੂੰ ਅਧਿਆਤਮਿਕ ਰਾਹ ਤੇ ਅੱਗੇ ਵਧਾਇਆ। ਉਹਨਾਂ ਦੀ ਜ਼ਿੰਦਗੀ ਵਿੱਚ ਕਈ ਔਖੇ ਇਮਤਿਹਾਨ ਅਤੇ ਮੁਸ਼ਕਲਾਂ ਆਈਆਂ, ਜਿਨ੍ਹਾਂ ਨੇ ਉਹਨਾਂ ਨੂੰ ਰੂਹਾਨੀ ਰਾਹ ਤੇ ਹੋਰ ਮਜ਼ਬੂਤ ਕੀਤਾ। ਛੋਟੀ ਉਮਰ ਵਿੱਚ ਹੀ ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ। ਉਹਨਾਂ ਦੀ ਮਾਂ ਨੇ ਉਹਨਾਂ ਨੂੰ ਖੁਦ ਹੀ ਕੁਰਾਨ ਪੜ੍ਹਾਇਆ। ਬਾਰਾਂ ਸਾਲ ਦੀ ਉਮਰ ਤੱਕ ਫਰੀਦ ਪੂਰਾ ਕੁਰਾਨ ਯਾਦ ਕਰ ਚੁੱਕੇ ਸਨ। ਮਾਤਾ ਨੇ ਉਸੇ ਸਾਲ ਉਹਨਾਂ ਨੂੰ ਧਿਆਨ ਅਤੇ ਤਪੱਸਿਆ ਦੀ ਸਿੱਖਿਆ ਵੀ ਦਿੱਤੀ। ਫਰੀਦ ਦੇ ਦਿਲ ਵਿੱਚ ਰੱਬ ਦੀ ਰੋਸ਼ਨੀ ਨਾਲ ਨੇੜਤਾ ਦੀ ਇੱਕ ਤਾਂਘ ਪੈਦਾ ਹੋ ਚੁੱਕੀ ਸੀ। ਇਸੇ ਤਾਂਘ ਨਾਲ ਉਹ ਘਰੋਂ ਨਿਕਲੇ। ਕਈ ਸਾਲ ਉਹਨਾਂ ਨੇ ਜੰਗਲਾਂ ਵਿੱਚ ਘੋਰ ਤਪੱਸਿਆ ਕੀਤੀ। ਬਾਰਾਂ ਸਾਲਾਂ ਦੀ ਸਾਧਨਾ ਤੋਂ ਬਾਅਦ ਉਹਨਾਂ ਨੂੰ ਆਪਣੇ ਅੰਦਰ ਅਲੌਕਿਕ ਜੋਤ ਦੀ ਰੋਸ਼ਨੀ ਜਾਗਦੀ ਦਿਸੀ। ਇੱਕ ਪ੍ਰਸੰਗ ਬਹੁਤ ਮਸ਼ਹੂਰ ਹੈ। ਜੰਗਲ ਵਿੱਚ ਉਹ ਪੰਛੀਆਂ ਦੀ ਚਹਿਚਹਾਹਟ ਤੋਂ ਖਿਝ ਗਏ ਅਤੇ ਕਹਿ ਬੈਠੇ, ਚੁੱਪ ਹੋ ਜਾਓ। ਉਹਨਾਂ ਦੇ ਬੋਲਦੇ ਹੀ ਸਾਰੀਆਂ ਚਿੜੀਆਂ ਮਰ ਕੇ ਜ਼ਮੀਨ ਤੇ ਡਿੱਗ ਪਈਆਂ। ਫਰੀਦ ਜੀ ਹੈਰਾਨ ਰਹਿ ਗਏ ਕਿ ਉਹਨਾਂ ਦੇ ਸ਼ਬਦ ਇੰਨਾ ਅਸਰ ਕਰ ਗਏ। ਉਸੇ ਵੇਲੇ ਉਹਨਾਂ ਨੇ ਵਾਪਸ ਕਿਹਾ, ਉੱਡ ਜਾਓ, ਅਤੇ ਪੰਛੀ ਮੁੜ ਜਿੰਦਾ ਹੋ ਗਏ। ਫਰੀਦ ਜੀ ਨੂੰ ਪਤਾ ਲੱਗ ਗਿਆ ਕਿ ਉਹ ਹੁਣ ਸਿੱਧ ਹੋ ਚੁੱਕੇ ਹਨ, ਪਰ ਇਸੇ ਸਿੱਧੀ ਨੇ ਉਹਨਾਂ ਵਿੱਚ ਹੰਕਾਰ ਪੈਦਾ ਕਰ ਦਿੱਤਾ।
ਇਸੇ ਹੰਕਾਰ ਨੂੰ ਤੋੜਨ ਲਈ ਰੱਬ ਨੇ ਇੱਕ ਸਧਾਰਨ ਇਸਤਰੀ ਰਾਹੀਂ ਉਹਨਾਂ ਨੂੰ ਰਾਹ ਵਿਖਾਇਆ। ਇੱਕ ਦਿਨ ਉਹ ਇੱਕ ਔਰਤ ਤੋਂ ਪਾਣੀ ਮੰਗਦੇ ਹਨ। ਉਸ ਨੇ ਖੂਹ ਤੋਂ ਤਿੰਨ ਵਾਰ ਪਾਣੀ ਕੱਢਿਆ, ਪਰ ਹਰ ਵਾਰ ਉਸਨੇ ਗਾਗਰ ਦਾ ਪਾਣੀ ਹਵਾ ਵਿੱਚ ਛਿੜਕ ਦਿੱਤਾ। ਇਹ ਦੇਖ ਕੇ ਬਾਬਾ ਫਰੀਦ ਜੀ ਨੂੰ ਚੰਗਾ ਨਾ ਲੱਗਾ, ਪਰ ਇਸ ਤੋਂ ਪਹਿਲਾਂ ਕਿ ਉਹ ਉਸ ਨੂੰ ਕੁਝ ਕਹਿੰਦੇ, ਇਸਤਰੀ ਨੇ ਬੜੀ ਸ਼ਾਂਤੀ ਨਾਲ ਕਿਹਾ, "ਮੈਂ ਪਹਿਲਾਂ ਆਪਣੇ ਭੈਣ ਦੇ ਘਰ ਲੱਗੀ ਅੱਗ ਬੁਝਾ ਰਹੀ ਹਾਂ, ਫਿਰ ਤੁਹਾਨੂੰ ਪਾਣੀ ਦਵਾਂਗੀ। ਫਰੀਦਾ, ਆਪਣੀਆਂ ਸਿੱਧੀਆਂ ਤੇ ਹੰਕਾਰ ਨਾ ਕਰ, ਇਹਨਾਂ ਦਾ ਦਿਖਾਵਾ ਰੱਬ ਨੂੰ ਪਸੰਦ ਨਹੀਂ।" ਇਹ ਸੁਣ ਕੇ ਫਰੀਦ ਜੀ ਇਹ ਸਮਝ ਗਏ ਕਿ ਸਾਧਨਾ ਦਾ ਅਸਲੀ ਮਕਸਦ ਹੰਕਾਰ ਨਹੀਂ, ਨਿਮਰਤਾ ਹੈ। ਇਸੇ ਤੋਂ ਉਹਨਾਂ ਨੇ ਤੈਅ ਕੀਤਾ ਕਿ ਅੱਗੇ ਤੋਂ ਉਹ ਕਦੇ ਕਿਸੇ ਜੀਵ ਜੰਤੂ ਨੂੰ ਦੁੱਖ ਨਹੀਂ ਦੇਣਗੇ। ਉਸ ਘਟਨਾ ਤੋਂ ਬਾਅਦ ਬਾਬਾ ਫਰੀਦ ਜੀ ਦਾ ਮਨ ਅਸਲ ਪੂਰਨਤਾ ਵੱਲ ਮੁੜ ਗਿਆ। ਉਹਨਾਂ ਨੂੰ ਅਹਿਸਾਸ ਹੋਇਆ ਕਿ ਬਿਨਾਂ ਗੁਰੂ ਦੇ ਰੂਹਾਨੀ ਯਾਤਰਾ ਅਧੂਰੀ ਰਹਿ ਜਾਂਦੀ ਹੈ। ਇਸੇ ਖੋਜ ਦੌਰਾਨ ਉਹਨਾਂ ਦੀ ਮੁਲਾਕਾਤ ਖਵਾਜਾ ਕੁਤੁਬਦੀਨ ਬਖਤਿਆਰ ਕਾਕੀ ਜੀ ਨਾਲ ਹੋਈ, ਜੋ ਬਗਦਾਦ ਤੋਂ ਆਏ ਸਨ। ਉਹਨਾਂ ਨਾਲ ਮਿਲ ਕੇ ਬਾਬਾ ਫਰੀਦ ਜੀ ਦਾ ਅੰਦਰਲਾ ਮਨ ਪ੍ਰਕਾਸ਼ਿਤ ਹੋਇਆ ਅਤੇ ਆਖਿਰਕਾਰ ਉਹਨਾਂ ਨੇ ਉਹਨਾਂ ਨੂੰ ਆਪਣੇ ਸੱਚੇ ਗੁਰੂ ਵਜੋਂ ਸਵੀਕਾਰ ਕੀਤਾ। ਇਹ ਪਵਿੱਤਰ ਮੌਕਾ ਮੁਲਤਾਨ ਦੇ ਧਾਰਮਿਕ ਇਲਾਕੇ ਵਿੱਚ ਵਾਪਰਿਆ, ਜਿੱਥੇ ਬਾਬਾ ਫਰੀਦ ਜੀ ਪਹਿਲਾਂ ਇਸਲਾਮੀ ਵਿੱਦਿਆ ਦੀ ਸਿੱਖਿਆ ਪ੍ਰਾਪਤ ਕਰ ਰਹੇ ਸਨ। ਉਹਨਾਂ ਦਾ ਰੂਹਾਨੀ ਰਾਹ ਹੁਣ ਚਿਸ਼ਤੀ ਫਕੀਰ ਪਰੰਪਰਾ ਵੱਲ ਮੁੜ ਗਿਆ। ਉਹ ਗੁਰੂ ਦੇ ਪੈਰੋਕਾਰ ਬਣ ਕੇ ਦਿੱਲੀ ਵਿੱਚ ਜਾ ਵਸੇ। ਜਦੋਂ ਖਵਾਜਾ ਕਾਕੀ ਜੀ ਸਰੀਰ ਛੱਡ ਗਏ ਤਾਂ ਬਾਬਾ ਫਰੀਦ ਜੀ ਨੂੰ ਉਹਨਾਂ ਦੀਆਂ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਅਤੇ ਉਹ ਅਜੋਦਨ, ਜਿਸ ਨੂੰ ਅੱਜ ਪਾਕਪਟਨ ਕਹਿੰਦੇ ਹਨ, ਵਿੱਚ ਜਾ ਕੇ ਹਮੇਸ਼ਾ ਲਈ ਵਸ ਗਏ। ਉੱਥੇ ਹੀ ਉਹਨਾਂ ਨੇ ਲੋਕਾਂ ਨੂੰ ਰੂਹਾਨੀ ਰਾਹ ਦੱਸਣਾ ਸ਼ੁਰੂ ਕੀਤਾ। ਬਾਬਾ ਫਰੀਦ ਜੀ ਨੇ ਸਾਲਾਂ ਤੱਕ ਸਾਧਨਾ ਕੀਤੀ ਅਤੇ ਆਪਣੀ ਆਤਮਾ ਨੂੰ ਪਰਖਿਆ। ਬਾਬਾ ਫਰੀਦ ਜੀ ਦੀ ਖਾਨਕਾਹ ਦੁਖੀਆਂ ਗਰੀਬਾਂ ਲਈ ਆਸਰਾ ਬਣੀ। ਉਹ ਲੋਕ ਸੇਵਾ ਵਿੱਚ ਯਕੀਨ ਰੱਖਦੇ ਸਨ। ਬਾਬਾ ਫਰੀਦ ਜੀ ਦੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਉਹਨਾਂ ਦੇ ਸੰਦੇਸ਼ ਅਤੇ ਬਾਣੀ ਨੇ ਪੰਜਾਬੀ ਜ਼ੁਬਾਨ ਨੂੰ ਜਾਗਰੂਕ ਕੀਤਾ ਅਤੇ ਅਧਿਆਤਮਿਕਤਾ ਨੂੰ ਨਵੀਂ ਧਾਰਾ ਦਿੱਤੀ। ਉਹ ਮੌਜੂਦਾ ਪੰਜਾਬੀ ਸ਼ਾਇਰੀ ਦੇ ਪੂਰੇ ਆਧਾਰ ਸਤੰਭ ਬਣੇ। ਉਹਨਾਂ ਨੇ ਲੋਕ ਭਾਸ਼ਾ ਨੂੰ ਕਵਿਤਾ ਅਤੇ ਉਸ ਦੇ ਆਧੁਨਿਕ ਵਿਸ਼ਲੇਸ਼ਣ ਦੇ ਯੋਗ ਬਣਾਇਆ। ਗੁਰੂ ਨਾਨਕ ਦੇਵ ਜੀ ਨਾਲ ਸ਼ੇਖ ਇਬਰਾਹਿਮ ਫਰੀਦ ਜੀ ਦੇ ਵਾਰਿਸ ਦੀ ਮੁਲਾਕਾਤ ਹੋਈ। ਗੁਰੂ ਨਾਨਕ ਦੇਵ ਜੀ ਨੇ ਬਾਬਾ ਫਰੀਦ ਦੀਆਂ ਰਚਨਾਵਾਂ, ਇੱਕ ਸੌ ਚੌਂਤੀ ਸ਼ਲੋਕ ਅਤੇ ਚਾਰ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕਰਵਾਏ। ਇਹ ਫਰੀਦ ਜੀ ਦੀ ਬਾਣੀ ਜੀਵਨ ਦੇ ਅਸਲੀ ਗੁਣਾਂ, ਪਰਮਾਤਮਾ ਨਾਲ ਮੇਲ ਅਤੇ ਮੌਤ ਦੀ ਯਾਦ ਦਿਵਾਉਂਦੀ ਹੈ। ਉਹਨਾਂ ਦੀ ਬਾਣੀ ਵਿਚਾਰ ਕਰਦੀ ਹੈ ਕਿ ਜੀਵੰਤਿਆਂ ਜੀਵਨ ਚੁੱਕੀਏ, ਮਰਨ ਨਾਲ ਮਰਨਾ ਸਿੱਖੀਏ। ਉਹਨਾਂ ਦਾ ਵਿਰਾਸਤੀ ਪ੍ਰਭਾਵ ਪਾਕਪਟਨ, ਪੰਜਾਬ ਦੇ ਫਰੀਦਕੋਟ ਅਤੇ ਫਰੀਦਪੁਰ, ਯਾਨੀ ਬੰਗਲਾਦੇਸ਼ ਵਰਗੀਆਂ ਥਾਵਾਂ ਤੇ ਨਜ਼ਰ ਆਉਂਦਾ ਹੈ। ਫਰੀਦਕੋਟ ਦੇ ਨਾਮ ਦੀ ਪਿਛੋਕੜ ਇਹ ਹੈ ਕਿ ਬਾਬਾ ਫਰੀਦ ਉੱਥੇ ਚਾਲੀ ਦਿਨ ਬੈਠੇ ਸਨ, ਜਿਸ ਮੌਕੇ ਤੇ ਫਰੀਦਕੋਟ ਦਾ ਪੁਰਾਣਾ ਨਾਮ ਮੋਕਲਪੁਰ ਰੱਖਿਆ ਗਿਆ। ਅੱਜ ਵੀ ਉੱਥੇ ਇੱਕੀ ਤੋਂ ਤੇਈ ਸਤੰਬਰ ਨੂੰ ਫਰੀਦ ਆਗਮਨ ਮੇਲਾ ਲੱਗਦਾ ਹੈ, ਜਿੱਥੇ ਹਰ ਧਰਮ, ਜਾਤ ਅਤੇ ਭਾਸ਼ਾ ਦੇ ਲੋਕ ਉਹਨਾਂ ਦੀ ਵਿਰਾਸਤ ਅਤੇ ਅਧਿਆਤਮਿਕਤਾ ਨੂੰ ਸਤਿਕਾਰ ਦੇਣ ਆਉਂਦੇ ਹਨ। ਚਿਸ਼ਤੀ ਪਰੰਪਰਾ ਦੀਆਂ ਲੜੀਆਂ ਨੂੰ ਅੱਗੇ ਵਧਾਉਣ ਵਾਲੇ ਖਵਾਜਾ ਨਿਜ਼ਾਮੂਦੀਨ ਔਲੀਆ, ਜੋ ਇੱਕ ਵਿਖਿਆਤ ਸੰਤ ਸਨ, ਬਾਬਾ ਫਰੀਦ ਜੀ ਦੇ ਪ੍ਰਮੁੱਖ ਵਾਰਿਸ ਬਣੇ। ਆਧੁਨਿਕ ਪੰਜਾਬੀ ਸਾਹਿਤ, ਲੇਖਕ, ਕਲਾਕਾਰ ਅਤੇ ਸੱਭਿਆਚਾਰਕ ਅਧਿਐਨ ਹਾਲੇ ਵੀ ਬਾਬਾ ਫਰੀਦ ਜੀ ਦੀ ਬਾਣੀ, ਜੀਵਨ ਅਤੇ ਸੰਦੇਸ਼ ਨੂੰ ਕੇਂਦਰ ਬਣਾ ਕੇ ਅਧਿਐਨ ਕਰਦੇ ਹਨ। ਉਹਨਾਂ ਦੀ ਬਾਣੀ ਵੱਖ-ਵੱਖ ਰੂਪਾਂ ਵਿੱਚ ਸਾਨੂੰ ਸਿੱਖਿਆ ਦਿੰਦੀ ਹੈ। ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਜਿਸ ਦਾ ਅਰਥ ਹੈ, ਹੇ ਫਰੀਦ, ਆਪਣੇ ਹੱਥਾਂ ਦੀ ਕਮਾਈ ਹੋਈ ਮੇਰੀ ਰੁੱਖੀ ਮਿੱਸੀ ਸਾਦੀ ਰੋਟੀ ਹੈ ਜੋ ਮੇਰੀ ਭੁੱਖ ਨੂੰ ਸ਼ਾਂਤ ਕਰ ਸਕਦੀ ਹੈ। ਜੋ ਲੋਕ ਚੰਗੀ ਚੋਖੀ ਖਾਂਦੇ ਹਨ, ਉਹ ਬੜੇ ਕਸ਼ਟ ਸਹਿੰਦੇ ਹਨ। ਭਾਵ ਆਪਣੀ ਕਮਾਈ ਦੀ ਸਾਦਾ ਰੋਟੀ ਚੰਗੀ ਹੈ, ਚਸਕੇ ਮਨੁੱਖ ਨੂੰ ਖੁਆਰ ਕਰਦੇ ਹਨ। ਇਵੇਂ ਹੀ ਅੱਗੇ ਬਾਬਾ ਫਰੀਦ ਜੀ ਸਿੱਖਿਆ ਦਿੰਦੇ ਹਨ, ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਹੇ ਫਰੀਦ, ਆਪਣੀ ਕਮਾਈ ਦੀ ਰੁੱਖੀ ਸੁੱਖੀ ਹੀ ਖਾ ਕੇ ਠੰਡਾ ਪਾਣੀ ਪੀ ਲੈ, ਪਰ ਪਰਾਈ ਸਵਾਦ ਵਾਲੀ ਰੋਟੀ ਵੇਖ ਕੇ ਆਪਣਾ ਮਨ ਨਾ ਤਰਸਾਈ। ਉਹਨਾਂ ਨੇ ਦੁਨੀਆ ਦੀ ਅਸਲੀਅਤ, ਹੰਕਾਰ ਅਤੇ ਮਨੁੱਖੀ ਅਸਤਿਤਵ ਦਾ ਸੰਦੇਸ਼ ਦਿੱਤਾ। ਫਰੀਦ ਜੀ ਸਮਝਾਉਂਦੇ ਹਨ, ਕਾਗਾ ਕਰੰਗ ਢੰਡੋਲਿਆ, ਸਗਲਾ ਖਾਇਆ ਮਾਸ, ਇਹ ਦੁਈ ਨੈਣਾ ਮਤ ਛਿਓ, ਪਿਰ ਦੇਖਣ ਕੀ ਆਸ। ਹੇ ਕਾਗ ਯਾਨੀ ਕਾਂ, ਤੂੰ ਮੇਰੇ ਕੰਜਰ ਢਾਂਚੇ ਨੂੰ ਢੂੰਡ ਕੇ ਸਾਰਾ ਮਾਸ ਖਾ ਲਿਆ, ਪਰ ਇਹ ਦੋ ਅੱਖਾਂ ਨਾ ਖਾਣਾ, ਕਿਉਂਕਿ ਮੈਨੂੰ ਆਪਣੇ ਪ੍ਰੀਤਮ ਦਾ ਦਰਸ਼ਨ ਕਰਨ ਦੀ ਆਸ ਹੈ। ਬਾਬਾ ਫਰੀਦ ਜੀ ਨੇ ਇੱਥੇ ਮਨੁੱਖੀ ਜੀਵਨ ਦੀ ਨਾਸ਼ਵੰਤਤਾ ਯਾਨੀ ਫਨਾ ਹੋਣ ਨੂੰ ਦਰਸਾਇਆ ਹੈ। ਮੈਂ ਤਨ ਦੇ ਸਭ ਸੁੱਖ ਗਵਾ ਲਏ ਨੇ, ਪਰ ਅੱਖਾਂ ਰਾਹੀਂ ਰੱਬ ਨੂੰ ਵੇਖਣ ਦੀ ਲਾਲਸਾ ਅਜੇ ਵੀ ਜਿੰਦਾ ਹੈ। ਫਰੀਦ ਜੀ ਫਰਮਾਉਂਦੇ ਹਨ, ਫਰੀਦਾ ਕੋਠੇ ਮੰਡਪ ਮਾੜੀਆ, ਏਤ ਨ ਲਾਏ ਚਿੱਤ, ਮਿੱਟੀ ਪਈ ਅਤੌਲਵੀ, ਕੋਈ ਨਾ ਹੋਸੀ ਮਿੱਤ। ਹੇ ਫਰੀਦ, ਇਹ ਜੋ ਤੇਰੇ ਘਰ ਦੇ ਮਹਿਲ ਮਾੜੀਆਂ ਹਨ, ਇਹਨਾਂ ਦੇ ਵਿੱਚ ਚਿੱਤ ਨਾ ਜੋੜ। ਮਰਨ ਤੇ ਜਦੋਂ ਕਬਰ ਵਿੱਚ ਤੇਰੇ ਉੱਤੇ ਅਤੌਲਵੀਂ ਮਿੱਟੀ ਪਏਗੀ, ਤਦੋਂ ਇਹਨਾਂ ਵਿੱਚੋਂ ਕੋਈ ਵੀ ਸਾਥੀ ਨਹੀਂ ਬਣੇਗਾ। ਹੇ ਫਰੀਦ, ਮਹਿਲਾਂ, ਹਵੇਲੀਆਂ, ਇਮਾਰਤਾਂ ਆਦਿ ਵਿੱਚ ਆਪਣਾ ਮਨ ਨਾ ਲਾ। ਜਦ ਮੌਤ ਆਵੇਗੀ ਤਦ ਮਿੱਟੀ ਦੀ ਢੇਰੀ ਹੀ ਤੇਰੇ ਕੰਮ ਆਏਗੀ ਤੇ ਕੋਈ ਵੀ ਤੇਰਾ ਸਾਥੀ ਨਹੀਂ ਹੋਵੇਗਾ। ਇਹ ਸ਼ਲੋਕ ਸੰਸਾਰਿਕ ਮਾਇਆ, ਵਸਤਰ, ਜਾਇਦਾਦ ਅਤੇ ਹੰਕਾਰ ਤੋਂ ਉੱਪਰ ਉੱਠਣ ਦੀ ਸਿੱਖਿਆ ਦਿੰਦਾ ਹੈ। ਮੌਤ ਦੇ ਸਮੇਂ ਇਹ ਸਭ ਵਿਅਰਥ ਹੋ ਜਾਂਦੇ ਹਨ, ਸਿਰਫ ਰੱਬ ਦਾ ਨਾਮ ਹੀ ਸਾਥ ਦਿੰਦਾ ਹੈ। ਬਾਬਾ ਫਰੀਦ ਜੀ ਕਹਿੰਦੇ ਹਨ, ਫਰੀਦਾ ਖਾਕ ਨਾ ਨਿੰਦੀਐ, ਖਾਕ ਜੇਡ ਨਾ ਕੋਏ, ਜਿਵਦਿਆ ਪੈਰਾਂ ਤਲੇ ਮੋਇਆ ਉੱਪਰ ਹੋਏ। ਹੇ ਫਰੀਦ, ਮਿੱਟੀ ਨੂੰ ਮਾੜਾ ਨਹੀਂ ਆਖਣਾ ਚਾਹੀਦਾ। ਮਿੱਟੀ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਮਨੁੱਖ ਦੇ ਪੈਰਾਂ ਹੇਠ ਹੁੰਦੀ ਹੈ, ਪਰ ਮਨੁੱਖ ਦੇ ਮਰਨ ਤੇ ਉਸ ਦੇ ਉੱਤੇ ਹੋ ਜਾਂਦੀ ਹੈ। ਇਸੇ ਤਰ੍ਹਾਂ ਗਰੀਬੀ ਸੁਭਾਅ ਦੀ ਰੀਸ ਨਹੀਂ ਹੋ ਸਕਦੀ। ਗਰੀਬੀ ਸੁਭਾਅ ਵਾਲਾ ਬੰਦਾ ਜ਼ਿੰਦਗੀ ਵਿੱਚ ਭਾਵੇਂ ਸਭ ਦੀ ਵਧੀਕੀ ਸਹਾਰਦਾ ਹੈ, ਪਰ ਮਨ ਨੂੰ ਮਾਰਨ ਕਰਕੇ ਆਤਮਿਕ ਅਵਸਥਾ ਵਿੱਚ ਉਹ ਸਭ ਤੋਂ ਉੱਚਾ ਹੁੰਦਾ ਹੈ। ਹੇ ਫਰੀਦ, ਮਿੱਟੀ ਦੀ ਨਿੰਦਿਆ ਨਾ ਕਰ, ਮਿੱਟੀ ਤੋਂ ਵਧੀਆ ਹੋਰ ਕੁਝ ਨਹੀਂ। ਜ਼ਿੰਦਗੀ ਵਿੱਚ ਅਸੀਂ ਉਸ ਨੂੰ ਆਪਣੇ ਪੈਰਾਂ ਹੇਠ ਰੌਂਦਦੇ ਹਾਂ, ਪਰ ਮਰਨ ਤੋਂ ਬਾਅਦ ਉਹ ਸਾਨੂੰ ਆਪਣੇ ਓਹਲੇ ਲੈ ਲੈਂਦੀ ਹੈ। ਬਾਬਾ ਫਰੀਦ ਜੀ ਦਾ ਜੀਵਨ ਅਤੇ ਬਾਣੀ ਅੱਜ ਵੀ ਸਾਨੂੰ ਸੱਚੀ ਭਗਤੀ, ਨਿਮਰਤਾ ਅਤੇ ਮਾਨਵਤਾ ਦੀ ਸੇਵਾ ਦਾ ਰਾਹ ਦਿਖਾਉਂਦੀ ਹੈ। ਉਹ ਸਿਰਫ ਇੱਕ ਇਤਿਹਾਸਕ ਸ਼ਖਸੀਅਤ ਨਹੀਂ, ਬਲਕਿ ਇੱਕ ਰੂਹਾਨੀ ਰੋਸ਼ਨੀ ਹਨ ਜੋ ਪੰਜਾਬੀ ਸੱਭਿਆਚਾਰ ਅਤੇ ਵਿਸ਼ਵ ਭਰ ਦੇ ਲੋਕਾਂ ਨੂੰ ਸਦੀਆਂ ਤੋਂ ਪ੍ਰੇਰਿਤ ਕਰਦੇ ਆ ਰਹੇ ਹਨ। ਸਤਿ ਸ਼੍ਰੀ ਅਕਾਲ।